ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ? ਅਸੀਂ ਤੇ ਬਿਲਕੁਲ ਠੀਕ ਠਾਕ ਹਾਂ ਤੇ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਜਿੱਦਾਂ ਕਿ ਤੁਹਾਡੇ ਸਾਰੇ ਜਾਣਿਆਂ ਦੇ ਬਹੁਤ ਕਮੈਂਟ ਆਉਂਦੇ ਸੀ ਕਿ ਨਵਦੀਪ ਆਪਣੇ ਵਾਲਾਂ ਨੂੰ ਕੀ ਯੂਜ਼ ਕਰਦੀ, ਤੁਸੀਂ ਸਾਨੂੰ ਜ਼ਰੂਰ ਦੱਸੋ। ਤੇ ਅੱਜ ਚਲੋ ਫ੍ਰੀ ਹਾਂ ਤੇ ਨਵਦੀਪ ਨੂੰ ਮੈਂ ਵੀ ਆਪਾਂ ਅੱਜ ਇਹ ਕੰਮ ਕਰਦੇ ਹਾਂ ਵੀ ਵਲੌਗ ਬਣਾ ਕੇ ਦੱਸਦੇ ਹਾਂ ਕਿ ਨਵਦੀਪ ਕਿਹੜਾ ਸ਼ੈਂਪੂ ਯੂਜ਼ ਕਰਦੀ ਹੈ, ਕਿਹੜਾ ਆਇਲ ਯੂਜ਼ ਕਰਦੀ ਹੈ। ਤੇ ਆ ਜਾਓ ਫਿਰ ਨਵਦੀਪ ਨੂੰ ਪੁੱਛਦੇ ਹਾਂ ਜਾ ਕੇ ਤੇ ਫਿਰ ਤੁਹਾਡੇ ਨਾਲ ਕਰਦੇ ਹਾਂ ਵਲੌਗ ਸਾਂਝਾ। ਲਓ ਜੀ, ਇਹਨੇ ਤਾਂ ਜੇ ਵਾਲ ਖਿਲਾਰੇ ਨੇ। ਚਲੋ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਵਦੀਪ, ਚਲੋ ਦੱਸੋ ਫਿਰ ਵੀ ਸਾਰੇ ਜਾਣੇ ਪੁੱਛਦੇ ਆ ਕਿ ਨਵਦੀਪ ਆਪਣੇ ਵਾਲਾਂ ਨੂੰ ਕੀ ਲਾਉਂਦੀ ਹੈ, ਐਡੇ ਲੰਮੇ ਵਾਲ ਨੇ, ਇਹਨਾਂ ਦਾ ਕੀ ਰਾਜ਼ ਹੈ?
ਹਾਂਜੀ। ਹਮ ਵੈਸੇ ਤੇ ਜੇ ਅਹ, ਹਨਾ ਸੋਚਿਆ ਜਾਏ ਤੇ ਇਹ ਮੇਰੇ ਵਾਲ ਮਤਲਬ ਕਿ ਜਦੋਂ ਮੰਮੀ ਹੁਣੀ ਕੇਅਰ ਕਰਦੇ ਸੀ ਉਦੋਂ ਹੀ ਇੰਨੇ ਲੰਮੇ ਸੀ, ਉਦੋਂ ਮੇਰੇ ਵਾਲ ਹੀ ਜਸਟ ਇੰਨੇ ਕੁ ਜਦੋਂ ਮੇਰੀ ਮੈਰਿਜ ਹੋਈ ਹਨਾ। ਤੇ ਉਸ ਤੋਂ ਬਾਅਦ ਮੈਂ ਕਰਵਾਇਆ ਸੀ ਸਟ੍ਰੇਟ ਵਾਲ ਕਰਵਾਏ ਸੀ, ਤੇ ਫਿਰ ਥੋੜ੍ਹੀ ਜਿਹੀ ਜਦੋਂ ਇਹਨਾਂ ਦੀ ਪ੍ਰੋਪਰ ਕੇਅਰ ਕੀਤੀ, ਜਿਹੜੇ ਵਾਲ ਹੁੰਦੇ ਨਾ ਵਾਲ ਕੇਅਰ ਬਹੁਤ ਜ਼ਿਆਦਾ ਮੰਗਦੇ, ਤੇ ਫਿਰ ਮੇਰੇ ਵਾਲ ਜਿਹੜੇ ਆ ਕੁਝ ਹੱਦ ਇੰਨੇ ਮਤਲਬ ਕਿ ਹੋਰ ਵੱਧ ਗਏ ਸੀ।
ਹਮ।
ਤੇ ਹੁਣ ਇਹ ਕਿ ਹੁਣ ਇੰਨੀ ਕੇਅਰ ਹੁੰਦੀ ਨਹੀਂ ਆ, ਹੁਣ ਮੈਂ ਫਿਰ ਵੈਸੇ ਕਰਨੀ ਸਟਾਰਟ ਕੀਤੀ ਹੈ। ਤੇ ਚਲੋ ਮੈਂ ਤੁਹਾਨੂੰ ਦੱਸਦੀ, ਵੈਸੇ ਮੈਂ ਕੁਝ ਖਾਸ ਨਹੀਂ ਯੂਜ਼ ਕਰਦੀ ਹੈਗੀ, ਤੁਹਾਨੂੰ ਮੈਂ ਫਿਰ ਵੀ ਦੱਸ ਦਿੰਦੀ ਹਾਂ ਕਿ ਮੈਂ ਕਿਹੜਾ ਆਇਲ ਯੂਜ਼ ਕਰਦੀ ਹਾਂ ਜਾਂ ਕਿਹੜਾ ਸ਼ੈਂਪੂ ਯੂਜ਼ ਕਰਦੀ ਹਾਂ। ਬਹੁਤਾ ਜ਼ਿਆਦਾ
ਕਈ ਤੇ ਕਈ ਤੇ ਬਹੁਤ ਜ਼ਿਆਦਾ ਮਹਿੰਗਾ ਵੀ ਯੂਜ਼ ਕਰਦੇ ਜਿਸ ਤਰ੍ਹਾਂ ਹਨਾ ਪ੍ਰੋਡਕਟ, ਤੇ ਉਹ ਵਾਲ ਵੱਧਦੇ ਕਿਉਂ ਨਹੀਂ?
ਹਾਂ ਹਾਂ ਪ੍ਰੋਡਕਟ ਬਾਕੀ ਵੱਧਦੇ ਯਾਰ, ਆਪਾਂ ਨੂੰ ਕੇਅਰ ਕਰਨੀ ਪੈਂਦੀ ਹੈ। ਜਿੰਨੀ ਜ਼ਿਆਦਾ ਅਸੀਂ ਕੇਅਰ ਕਰਾਂਗੇ ਨਾ ਆਪਣੇ ਵਾਲਾਂ ਦੀ, ਉਨਾ ਜ਼ਿਆਦਾ ਇਹ ਕਿ ਮਹਿੰਗੇ ਪ੍ਰੋਡਕਟ ਨਹੀਂ ਕਿ ਅਸੀਂ ਮਹਿੰਗੇ ਪ੍ਰੋਡਕਟ ਯੂਜ਼ ਕਰਾਂਗੇ, ਮਹਿੰਗਾ ਸ਼ੈਂਪੂ ਯੂਜ਼ ਕਰਾਂਗੇ।
ਹੂੰ।
ਜਿਹੜਾ ਸ਼ੈਂਪੂ ਹੁੰਦਾ ਵਾ ਨਾ, ਉਹ ਸਿਰਫ ਵਾਲਾਂ ਨੂੰ ਕਲੀਨ ਕਰਨ ਵਾਸਤੇ ਹੁੰਦਾ ਵਾ, ਉਹ ਕਲੀਨਜ਼ਿੰਗ ਦਾ ਪ੍ਰੋਸੈਸ ਹੁੰਦਾ ਵਾ, ਸਿਰਫ ਵਾਲਾਂ 'ਚ ਜਿਹੜਾ ਘੱਟਾ ਮਿੱਟੀ ਹੁੰਦਾ ਉਹਨੂੰ ਬਾਹਰ ਕੱਢਦਾ ਵਾ। ਤੇ ਬਾਕੀ ਜਿਹੜੇ ਆ ਨਾ ਵਾਲ ਵਧਣ ਦਾ ਕਾਰਨ ਹੁੰਦਾ, ਇਹ ਇਹ ਨਹੀਂ ਕਿ ਇੱਕੇ ਦਮ ਵੱਧ ਜਾਂਦੇ ਨੇ, ਸਾਲ ਲੱਗਦਾ ਵਾ, ਕਿਉਂਕਿ ਹੌਲੀ ਹੌਲੀ ਚੀਜ਼ ਦੇ ਜਦੋਂ ਆਪਾਂ ਵਰਕ ਕਰਾਂਗੇ, ਕੰਮ ਕਰਾਂਗੇ ਚੀਜ਼ ਦੇ ਉੱਤੇ, ਫੇਰ ਹੀ ਉਹ ਚੀਜ਼ ਨੇ ਆਪਣਾ ਅਸਰ ਦਿਖਾਉਣਾ ਵਾ।
ਹੂੰ
ਤੇ ਬਾਕੀ ਜੋ ਮੈਂ ਯੂਜ਼ ਕਰਦੀ ਹਾਂ, ਕਿਹੜਾ ਸ਼ੈਂਪੂ ਯੂਜ਼ ਕਰਦੀ, ਕਿਹੜਾ ਆਇਲ, ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ।
ਹੂੰ।
ਤੇ ਆਹ ਮੇਰਾ ਸਾਰਾ ਸਮਾਨ ਇੱਥੇ ਹੀ ਮੈਂ ਰੱਖਿਆ ਹੁੰਦਾ ਸਾਹਮਣੇ, ਤੇ ਸਮਾਨ ਤੇ ਜ਼ਿਆਦਾ ਹੀ ਹੋ ਜਾਂਦਾ ਇਕੱਠਾ, ਪਰ ਇਹ ਕਿ ਇੰਨਾ ਮਹਿੰਗਾ ਨਹੀਂ ਹੈ, ਮੈਂ ਬਸ ਇੱਕੋ ਮਹਿੰਗੀ ਚੀਜ਼ ਯੂਜ਼ ਕਰਦੀ ਹਾਂ ਵਿੱਚ, ਬਾਕੀ ਮੇਰਾ ਸਮਾਨ ਸਸਤਾ ਹੀ ਹੁੰਦਾ ਵਾ। ਤੇ ਸਭ ਤੋਂ ਪਹਿਲਾਂ ਤਾਂ ਇਹ ਹੈਗਾ ਵਾ ਕੋਕੋਨਟ ਆਇਲ, ਇਹ ਮੈਂ ਖੁਦ ਬਣਾਇਆ ਵਾ ਘਰੇ, ਤੇ ਇਹ ਮੈਂ ਆਪਣੇ ਵਾਲਾਂ ਵਾਸਤੇ ਵੀ ਯੂਜ਼ ਕਰ ਲੈਂਦੀ ਹਾਂ ਤੇ ਆਪਣੀ ਸਕਿਨ ਤੇ ਵੀ ਯੂਜ਼ ਕਰ ਲੈਂਦੀ ਹਾਂ। ਤੇ ਜੇ ਤੁਸੀਂ ਕਹੋਗੇ, ਹਾਂਜੀ ਹੁਣ ਥੋੜ੍ਹਾ ਜਿਹਾ ਰਹਿ ਗਿਆ, ਫੇਰ ਬਣਾਵਾਂਗੇ।
ਹੁਣ ਥੋੜ੍ਹੇ ਰਹਿ ਗਏ।
ਮੇਰਾ ਇੱਕ ਵਾਰੀ ਦਾ ਚੱਲ ਜਾਣਾ ਵਾ ਹੋਰ। ਹੁਣ ਤੇ ਮੈਂ ਅੱਜ ਤੇ ਮੈਂ ਸਿਰ ਧੋ ਲਿਆ ਵਾ ਤੇ ਇੱਕ ਵਾਰੀ ਦਾ ਹੋਰ ਮੇਰਾ ਚੱਲ ਜਾਣਾ ਵਾ।
ਹੂੰ। ਇਹਨੂੰ ਕਿਸ ਤਰ੍ਹਾਂ?
ਇਹਨੂੰ ਇਹਨੂੰ ਮਤਲਬ ਆਪਾਂ ਇਹਦੇ ਵਿੱਚ ਆ ਵੀ ਮਿਕਸ ਕਰ ਸਕਦੇ ਹਾਂ। ਇਹ ਹੈਗੇ ਨੇ ਵਿਟਾਮਿਨ ਈ ਦੇ ਕੈਪਸੂਲ, ਠੀਕ ਆ। ਇਹ ਇਹ ਲੈ ਕੇ ਆਇਲ ਦੇ ਵਿੱਚ ਦੋ ਕੱਪ ਇਹ ਪਾ ਲੈਣੇ, ਇਹਦੇ ਨਾਲ ਜਿਹੜੇ ਵਾਲ ਆ ਨਾ ਉਹਨਾਂ ਦੀ ਗਰੋਥ ਵਧੀਆ ਹੁੰਦੀ ਆ। ਤੇ ਇਹਦੇ ਵਿੱਚ ਮੇਰੇ ਤੋਂ ਪਹਿਲਾਂ ਆਇਲ ਹੈਗੇ ਸੀ ਹੋਰ, ਮੈਂ ਉਹ ਵੀ ਮਿਕਸ ਕਰ ਲੈਂਦੀ ਹੁੰਦੀ ਹਾਂ। ਇੱਕ ਹੈਗਾ ਵਾ ਬਦਾਮ ਦਾ ਤੇਲ ਵੀ ਆਪਾਂ ਮਿਕਸ ਕਰ ਸਕਦੇ ਹਾਂ, ਉਹ ਵੀ ਵਧੀਆ ਹੁੰਦਾ ਵਾ।
ਉਹਨੂੰ ਆਂਦੇ ਬਦਾਮ ਰੋਗਨ।
ਹਾਂਜੀ, ਬਦਾਮ ਰੋਗਨ, ਹਾਂ ਉਹ ਵਾਲਾ।
ਇੱਕ ਇੱਕ ਦੂਜਾ ਵੀ ਹੁੰਦਾ ਨਾ ਜਿਹੜਾ,
ਉਹ ਬਜਾਜ ਵਾਲਾ ਨਹੀਂ, ਜਿਹੜਾ ਪਿਓਰ ਬਦਾਮ ਰੋਗਨ ਹੁੰਦਾ ਵਾ ਨਾ, ਆਪਾਂ ਉਹ ਯੂਜ਼ ਕਰਨਾ ਵਾ।
ਹਾਂ,
ਉਹ ਥੋੜਾ ਜਿਹਾ ਐਕਸਪੈਂਸਿਵ ਹੁੰਦਾ, ਕੱਚ ਦੀ ਬੋਟਲ ਵਿੱਚ ਆਉਂਦਾ ਵਾ, ਮੈਡੀਕਲ ਸਟੋਰ ਤੋਂ ਮਿਲ ਜਾਂਦਾ ਵਾ, ਉਹ ਯੂਜ਼ ਕਰ ਸਕਦੇ। ਇੱਕ ਹੁੰਦਾ ਓਲੀਵ ਆਇਲ, ਠੀਕ ਆ, ਉਹ ਵੀ ਆਪਾਂ ਇਹਨਾਂ ਦੇ ਵਿੱਚ ਮਿਲਾ ਸਕਦੇ ਹਾਂ। ਇੱਕ ਹੁੰਦਾ ਕੈਸਟਰ ਆਇਲ, ਜਿਹੜਾ ਕੈਸਟਰ ਆਇਲ ਹੁੰਦਾ ਨਾ ਉਹ ਵਾਲਾਂ ਦੀ ਥਿਕਨੈਸ, ਮਤਲਬ ਕਿ ਵਾਲ ਜਿਹੜੇ ਜਿਨ੍ਹਾਂ ਦੇ ਜ਼ਿਆਦਾ ਪਤਲੇ ਆ ਨਾ, ਭਾਰੇ ਕਰਨ ਵਾਸਤੇ। ਤੇ ਇਹ ਸਾਰੇ ਆਇਲ ਜਿਹੜੇ ਨੇ ਨਾ, ਆਪਾਂ ਸਾਰੇ ਆਇਲ ਨੂੰ ਮਿਕਸ ਕਰਕੇ ਨਾ ਤੇ ਥੋੜਾ ਜਿਹਾ ਵਾਰਮ ਕਰਕੇ ਜਿਹੜਾ ਕੈਸਟਰ ਆਇਲ ਉਹ ਨਹੀਂ ਪਹਿਲਾਂ ਪਾਉਣਾ ਹੈਗਾ, ਉਹ ਆਪਾਂ ਬਾਅਦ ਵਿੱਚ ਪਾਉਣਾ ਵਾ। ਤੇ ਸਾਰਿਆਂ ਨੂੰ ਆਪਾਂ ਆਪਣੇ ਵਾਲਾਂ ਵਿੱਚ ਮਸਾਜ ਕਰਨੀ ਆ। ਜੇਕਰ ਤੁਸੀਂ ਓਵਰਨਾਈਟ ਰੱਖ ਸਕਦੇ ਹੋ ਤੇ ਉਹ ਤੇ ਸਭ ਤੋਂ ਬੈਸਟ ਆ, ਤੇ ਕਈਆਂ ਨੂੰ ਮਤਲਬ ਨਹੀਂ ਹਨਾ ਰੱਖਣਾ ਪਸੰਦ ਹੈਗਾ ਤੇ ਉਹ ਸਿਰਫ ਇੱਕ ਤੋਂ ਦੋ ਘੰਟੇ ਨਹਾਉਣ ਤੋਂ ਪਹਿਲਾਂ ਜਿਹੜੇ ਆਪਣੇ ਵਾਲਾਂ ਵਿੱਚ ਲਾ ਸਕਦੇ ਆ। ਤੇ ਵਾਲਾਂ ਦੇ ਵਿੱਚ ਚੰਗੀ ਤਰ੍ਹਾਂ ਮਸਾਜ ਕਰਨੀ ਆ ਕੋਈ ਦਸ ਤੋਂ ਪੰਦਰਾਂ ਮਿੰਟ। ਤੇ ਜਿਹੜੇ ਕੁਝ ਆਪਣੇ ਕੋਲ ਹੁੰਦੀਆਂ ਨੇ ਮਸਾਜ ਪੁਆਇੰਟ ਹੁੰਦੇ ਆ, ਉਹਨਾਂ ਨੂੰ ਦਬਾਉਣਾ ਹੁੰਦਾ ਵਾ। ਪਿੰਦਰ ਦੇ ਕਰਦੇ ਨੇ ਇਹਨਾਂ ਨੂੰ ਤੇ ਬਹੁਤ ਮਜ਼ਾ ਆਉਂਦਾ ਹੁੰਦਾ ਸੀ, ਆਉਂਦਾ ਹੁੰਦਾ ਸੀ ਨਾ। ਤੇ ਉਹ ਪੁਆਇੰਟ ਜੇ ਤੁਸੀਂ ਕਹੋਗੇ ਤੇ ਤੁਹਾਨੂੰ ਮੈਂ, ਹਾਂ, ਮਤਲਬ ਮਸਾਜ ਕਰਨ ਦਾ ਮਤਲਬ ਹੀ ਹੈ ਕਿ ਸਾਨੂੰ ਮਤਲਬ ਕਿ ਰਿਲੈਕਸ ਮਿਲੇ ਹੈ ਨਾ, ਸਾਨੂੰ ਸ਼ਾਂਤੀ ਜਿਹੀ ਮਿਲੇ, ਤੇ ਉਹ ਕਰਨਾ ਹੈਗਾ ਵਾ।
ਰਿਲੈਕਸ ਜਿਹਾ ਫੀਲ ਹੁੰਦਾ ਉਹਦੇ ਨਾਲ। ਹੂੰ।
ਤੇ ਫਿਰ ਉਸ ਤੋਂ ਬਾਅਦ ਸ਼ੈਂਪੂ ਜਿਹੜਾ ਕੋਈ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਮੈਂ ਤਾਂ ਕਲੀਨਿਕ ਪਲੱਸ ਜਿਹੜਾ ਵਾ ਉਹ ਯੂਜ਼ ਕਰਦੀ ਹਾਂ ਤੇ ਉਹਦੇ ਦੋ ਪਾਊਚ ਮੇਰੇ ਲਈ ਬਹੁਤ ਜ਼ਿਆਦਾ ਵਾ, ਇਨਫ ਵਾ। ਤੇ ਜੇ ਉਹ ਨਾ ਮਿਲੇ ਫਿਰ ਮੈਂ ਸਨਸਿਲਕ ਯੂਜ਼ ਕਰ ਲੈਂਦੀ, ਜੋ ਵੀ ਨਾ ਹੋਏ ਹੈਡ ਸ਼ੋਲਡਰ, ਮਤਲਬ ਕਿ ਜ਼ਿਆਦਾ ਮਹਿੰਗੇ ਵਾਲੇ ਨਹੀਂ ਮੈਂ ਗਈ ਹੈਗੀ। ਤੇ ਇੱਕ ਵੈਸੇ ਮੈਨੂੰ
ਜ਼ਿਆਦਾ ਇੱਕ ਰੁਪਏ ਵਾਲੀ ਕੁੜੀ ਤੇ ਵਿਸ਼ਵਾਸ ਕਰਦੀ ਕੁੜੀ।
ਨਹੀਂ, ਮਤਲਬ ਕਿ ਉਹੀ ਨਾ ਲੈ ਲਈਦਾ ਵਾ, ਉਹੀ ਕੰਮ ਠੀਕ ਕਰਦੇ ਨੇ। ਉੱਦਾਂ ਵੈਸੇ ਮੈਂ ਸੋਚਿਆ ਸੀ ਕਿ ਮੈਂ ਲੈਣਾ ਵਾ ਤੇ ਮੈਂ ਲੈਣ ਗਈ ਵੀ ਸੀ, ਤੇ ਉਹ ਹੈਗੀ ਸ਼ੀਸ਼ੀ ਸਿਰਫ ਏਡੀ ਕੁ, ਕਿੰਨੇ ਦੀ ਸੀ? ਅੱਠ ਸੌ ਦੀ ਸੀ ਨਾ ਸ਼ਾਇਦ, ਅੱਠ ਸੌ ਦੀ ਸੀ।
ਹੂੰ।
ਤੇ ਮੈਂ ਕਿਹਾ ਵੀ ਮੇਰੇ ਵਾਲਾਂ ਵਿੱਚ ਤੇ ਇੰਨੇ ਦਸ ਦਿਨ ਵੀ ਨਹੀਂ ਕੱਢਣੇ ਹੈਗੇ, ਤੇ ਉਹ ਫਿਰ ਜ਼ਿਆਦਾ ਮਹਿੰਗਾ ਕੰਮ ਪੈ ਜਾਂਦਾ। ਤੇ ਵੈਸੇ ਮੈਂ ਸੋਚਿਆ ਵਾ ਲੈ ਕੇ ਆਵਾਂਗੀ। ਬਾਕੀ ਜੇ ਜਿੰਨਾ ਵੀ ਤੁਹਾਡਾ ਬਜਟ ਵਾ, ਜਿੰਨਾ ਵੀ ਤੁਹਾਡੇ ਕੋਲ, ਜੇਕਰ ਤੁਸੀਂ ਮਹਿੰਗਾ ਲੈ ਸਕਦੇ ਹਨਾ ਤੁਸੀਂ ਲੈ ਸਕਦੇ ਹੋ, ਬਾਕੀ ਕਿ ਥੋੜ੍ਹੀ ਕੇਅਰ ਕਰਨੀ ਪੈਂਦੀ ਹੈ। ਤੇ ਆਇਲਿੰਗ ਕਰਨ ਤੋਂ ਬਾਅਦ ਫਿਰ ਆਪਾਂ ਜਦੋਂ ਫਿਰ ਹੈ ਜਿਹੜਾ ਆਪਣਾ ਸਿਰ ਆ ਉਹਨੂੰ ਮਤਲਬ ਕਿ ਹੈਡ ਵਾਸ਼ ਕਰਨਾ ਵਾ ਸ਼ੈਂਪੂ ਦੇ ਨਾਲ। ਤੇ ਸ਼ੈਂਪੂ ਜਿਹੜਾ ਵਾ ਉਹ ਆਪਾਂ ਨੂੰ ਐਟਲੀਸਟ ਤਿੰਨ ਮਿੰਟ ਤੱਕ ਆਪਣੇ ਸਕੈਲਪ ਦੇ ਵਿੱਚ ਲਾ ਕੇ ਰੱਖਣਾ ਚਾਹੀਦਾ ਵਾ, ਠੀਕ ਹੈ। ਮਸਾਜ ਕਰਕੇ ਤਿੰਨ ਮਿੰਟ ਤੱਕ ਲਾ ਕੇ ਰੱਖਣਾ ਵਾ, ਫਿਰ ਉਸ ਤੋਂ ਬਾਅਦ ਉਹਨੂੰ ਸਿੰਪਲ ਪਾਣੀ ਦੇ ਨਾਲ ਵਾਸ਼ ਕਰ ਦੇਣਾ।
ਤੇ ਉਹਨੂੰ ਵੀ ਤੁਸੀਂ ਸਿੱਧਾ ਡਾਇਰੈਕਟ ਨਹੀਂ ਲਾਉਣਾ ਹੈਗਾ, ਉਹਨੂੰ ਹਮੇਸ਼ਾ ਡਾਇਲਿਊਟ ਕਰਕੇ ਪਾਣੀ ਦੇ ਵਿੱਚ ਪਾ ਕੇ ਲਾਉਣਾ ਵਾ, ਮਤਲਬ ਉਹਦੇ ਵਿੱਚ ਘੋਲ ਕੇ ਪਾਣੀ 'ਚ। ਜੇ ਪਾਣੀ 'ਚ ਨਹੀਂ ਘੋਲਣਾ ਤੇ ਤੁਸੀਂ ਜਿੱਦਾਂ ਨਿੰਮ ਦਾ ਪਾਣੀ ਹੁੰਦਾ ਵਾ, ਉਹ ਵੀ ਯੂਜ਼ ਕਰ ਸਕਦੇ ਹੋ ਜੇ ਵਾਲਾਂ ਦੇ ਵਿੱਚ ਡੈਂਡਰਫ ਆ ਨਾ ਉਹਦੇ ਵਾਸਤੇ। ਤੇ ਇੱਕ ਜਿਹੜੇ ਹੁੰਦੇ ਨੇ ਚੌਲ, ਚੌਲਾਂ ਨੂੰ ਓਵਰਨਾਈਟ ਭਿਉਂ ਕੇ ਰੱਖਣਾ ਵਾ ਦੋ ਕੁ ਚਮਚ, ਤੇ ਉਹਦਾ ਜਿਹੜਾ ਪਾਣੀ ਉਹ ਵੀ ਵਾਲਾਂ ਵਿੱਚ ਆਪਾਂ ਯੂਜ਼ ਕਰ ਸਕਦੇ ਹਾਂ, ਉਹ ਵੀ ਬੜਾ ਵਧੀਆ ਹੁੰਦਾ ਵਾ। ਤੇ ਉਹਦੇ ਵਿੱਚ ਸ਼ੈਂਪੂ ਪਾ ਕੇ ਤੇ ਫਿਰ ਅਸੀਂ ਯੂਜ਼ ਕਰਨਾ ਵਾ। ਤੇ ਉਸ ਤੋਂ ਬਾਅਦ ਕਈ ਜਿਹੜੇ ਉਹ ਕੰਡੀਸ਼ਨਰ ਯੂਜ਼ ਕਰਦੇ ਨੇ, ਤੇ ਮੈਨੂੰ ਕੰਡੀਸ਼ਨਰ ਇੰਨਾ ਪਸੰਦ ਨਹੀਂ ਹੈਗਾ ਕਿਉਂਕਿ ਆਪਾਂ ਆਪਣੇ ਸਕੈਲਪ ਤੇ ਉਹਨੂੰ ਨਹੀਂ ਯੂਜ਼ ਕਰ ਸਕਦੇ, ਸਿਰਫ ਨੀਚੇ ਨੀਚੇ ਵਾਲਾਂ ਤੇ ਹਾਫ ਹੀ ਯੂਜ਼ ਕਰਨਾ। ਜੇ ਉਹ ਸਕੈਲਪ ਦੇ ਵਿੱਚ ਲੱਗ ਜੇ ਨਾ ਤੇ ਉਹਦੇ ਨਾਲ ਜਿਹੜੇ ਵਾਲ ਝੜਨ ਦੀ ਪ੍ਰੋਬਲਮ ਆ ਨਾ ਉਹ ਬਹੁਤ ਜ਼ਿਆਦਾ ਆਉਂਦੀ ਹੈ। ਤੇ ਮੈਂ ਯੂਜ਼ ਕਰਦੀ ਹਾਂ ਹੇਅਰ ਸਪਾ ਵਾ, ਇਹ ਲੋਰੀਅਲ ਦੀ ਆ, ਇਹ ਵਾਲੀ ਯੂਜ਼ ਕਰਦੀ ਹਾਂ ਮੈਂ ਸਮੂਥ। ਤੇ ਇਹਦਾ ਪ੍ਰਾਈਸ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਇਹ ਅੱਠ ਸੌ ਆ। ਤੇ ਮੈਂ ਹੁਣ ਤੱਕ ਆਪਣੇ ਵਾਲਾਂ ਵਿੱਚ ਯੂਜ਼ ਕਰ ਚੁੱਕੀ ਹਾਂ ਸੱਤ ਤੋਂ ਅੱਠ ਵਾਰ, ਤੇ ਪਰ ਇਹ ਕਿ ਹਾਲੇ ਤੱਕ ਵੀ ਮੇਰੀ ਹੋਰ ਹਾਂ ਹੋਰ ਦਸ ਬਾਰਾਂ ਵਾਰ ਹੋਰ ਇਹਦੇ ਨਾਲ ਹੋ ਜਾਣਾ ਹੈ।
ਹਾਏ ਤੇ ਬਥੇਰੀ ਵਾਰੀ ਹੋ ਰਹੇ ਨੇ।
ਇਹ ਪਤਾ ਕਿਉਂ ਇੰਨਾ ਮਤਲਬ ਕਿ ਹਾਲੇ ਤੱਕ ਇਹ ਫਿਨਿਸ਼ ਨਹੀਂ ਉੱਦਾਂ ਮੇਰੇ ਵਾਲ ਕਿੰਨੇ ਲੰਮੇ, ਜੇ ਮੈਂ ਇਹਨੂੰ ਇਕੱਲੀ ਨੂੰ ਯੂਜ਼ ਕਰਾਂ ਤੇ ਬਹੁਤ ਮਤਲਬ ਕਿ ਜ਼ਿਆਦਾ ਯੂਜ਼ ਹੋਊਗੀ। ਤੇ ਇਹਦੇ ਵਿੱਚ ਮੈਂ ਜਿਹੜਾ ਵਾ ਆਹ ਵਾਲੀ ਜਿਹੜੀ ਆ ਐਲੋਵੇਰਾ ਜੈਲ, ਇਹ ਵੀ ਯੂਜ਼ ਕਰ ਲੈਣੀ, ਇਹਦੇ ਵਿੱਚ ਪਾ ਲੈਣੀ ਦੋ ਚਮਚ ਇਹਦੇ ਲੈਣੀ ਆ, ਇੱਕ ਚਮਚ ਇਹ ਲੈ ਲੈਣੀ ਆ, ਤੇ ਥੋੜ੍ਹਾ ਜਿਹਾ ਇਹਦੇ ਵਿੱਚ ਬਿਲਕੁਲ ਥੋੜ੍ਹਾ ਜਿਹਾ ਮੈਂ ਆਹ ਵਾਲਾ ਮਤਲਬ ਕਿ ਆਇਲ ਵੀ ਪਾ ਲੈਣੀ ਆ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਜੇ ਮੰਨ ਲਓ ਕਿ ਵਾਲਾਂ ਨੂੰ ਸਟ੍ਰੇਟ ਕਰਨਾ ਵਾ ਤੇ ਆਪਾਂ ਉਹ ਵੀ ਪਾ ਸਕਦੇ ਹਾਂ, ਹਨੀ ਵੀ ਯੂਜ਼ ਕਰ ਸਕਦੇ ਹਾਂ। ਤੇ ਇੱਦਾਂ ਇਹਨਾਂ ਦੋਵਾਂ ਨੂੰ ਮਿਕਸ ਕਰਕੇ ਲਾਉਣ ਨਾਲ ਫਿਰ ਮੇਰਾ ਕਾਫੀ ਟਾਈਮ ਲੰਘ ਜਾਂਦਾ ਇਹਦੇ ਨਾਲ। ਤੇ ਉਸ ਤੋਂ ਬਾਅਦ ਫਿਰ ਇਹਨੂੰ ਥੋੜ੍ਹਾ ਟਾਈਮ ਲਾ ਕੇ ਰੱਖਣਾ ਹੁੰਦਾ ਵਾ। ਜੇ ਤੁਸੀਂ ਮਤਲਬ ਕਿ ਹੌਟ ਟਾਵਲ ਦੀ ਸਟੀਮ ਦੇਣੀ ਆ ਤਾਂ ਉਹ ਵੀ ਅਸੀਂ ਦੇ ਸਕਦੇ ਹਾਂ, ਉਹ ਕਦੇ ਕਦਾਈ ਦੇਣ ਦੀ ਲੋੜ ਪੈਂਦੀ ਆ, ਜ਼ਿਆਦਾਤਰ ਮੈਂ ਤਾਂ ਵੈਸੇ ਯੂਜ਼ ਨਹੀਂ ਕਰਦੀ। ਜਦੋਂ ਮੰਨ ਲਓ ਕਿਤੇ ਆਉਣਾ ਜਾਣਾ ਹੋਏ, ਕਿਤੇ ਫੰਕਸ਼ਨ ਹੋਏ, ਫਿਰ ਮੈਂ ਹੌਟ ਆਇਲ ਵਾਲੀ ਕਰ ਲੈਣੀ, ਕਿਉਂਕਿ ਹੁਣ ਤਾਂ ਗਰਮੀ ਬੜੀ ਆ ਤੇ ਇੰਨੀ ਜ਼ਰੂਰਤ ਹੈ ਨਹੀਂ ਆ। ਤੇ ਫਿਰ ਇਹਨੂੰ ਦਸ ਤੋਂ ਪੰਦਰਾਂ ਮਿੰਟ ਤੱਕ ਲਾ ਕੇ ਰੱਖਣਾ ਹੁੰਦਾ ਵਾ। ਇਹਨੂੰ ਆਪਾਂ ਆਪਣੀ ਸਕੈਲਪ 'ਤੇ ਵੀ ਯੂਜ਼ ਕਰ ਸਕਦੇ ਹਾਂ, ਮਤਲਬ ਕਿ ਪੂਰੇ ਰੂਟ ਤੋਂ ਲੈ ਕੇ ਐਂਡ ਤੱਕ ਜਿਹੜਾ ਵਾ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਤੇ ਮਸਾਜ ਕਰਨੀ ਆ ਤੇ ਫਿਰ ਇਹਨੂੰ ਦਸ ਪੰਦਰਾਂ ਮਿੰਟ ਰਹਿਣ ਦੇਣਾ ਵਾ। ਫਿਰ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਪਾਣੀ ਦੇ ਨਾਲ ਵਾਸ਼ ਕਰਨਾ, ਕਿਉਂਕਿ ਇਹ ਚਿਕਨੀ ਜਿਹੀ ਹੁੰਦੀ ਹੈ, ਜਲਦੀ ਨਿਕਲਦੀ ਨਹੀਂ ਆ, ਤੇ ਥੋੜ੍ਹਾ ਜਿਹਾ ਇਹਨੂੰ ਟਾਈਮ ਕੰਜ਼ਿਊਮਿੰਗ ਆ, ਤੇ ਟਾਈਮ ਲਾ ਕੇ ਥੋੜ੍ਹਾ ਜਿਹਾ ਤੈਨੂੰ ਵਾਸ਼ ਕਰਨਾ। ਉਸ ਤੋਂ ਬਾਅਦ ਜਦੋਂ ਇਹ ਚੰਗੀ ਤਰ੍ਹਾਂ ਸਾਫ਼ ਹੋ ਗਈ ਨਾ ਤੇ ਫਿਰ ਉਹ ਲਾਸਟ ਰਿੰਸ ਜਿਹੜਾ ਹੁੰਦਾ ਵਾ ਨਾ ਉਹ ਮੈਂ ਇਹਦੇ ਨਾਲ ਕਰਦੀ ਹਾਂ। ਤੇ ਇਹ ਜਿਹੜਾ ਵਾ ਇਹ ਆਪਣੇ ਵਾਲਾਂ ਵਾਸਤੇ ਬੜਾ ਵਧੀਆ ਹੁੰਦਾ, ਇਹਦੇ ਨਾਲ ਵਾਲਾਂ ਵਿੱਚ ਜਿਹੜੀ ਉਹ ਸ਼ਾਈਨ ਆਉਂਦੀ ਹੈ ਤੇ ਵਾਲ ਸਮੂਥ ਹੁੰਦੇ ਨੇ। ਤੇ ਜੇ ਮੰਨ ਲਓ ਵੀ ਕਈਆਂ ਦੇ ਹਾਰਡ ਵਾਟਰ ਹੁੰਦਾ ਨਾ, ਕਈਆਂ ਦੇ ਪਾਣੀ ਜਿਹੜਾ ਹੈ ਨਾ ਨਹੀਂ ਸੁਖਾਉਂਦਾ ਹੈਗਾ ਕਿ ਆਪਾਂ ਬਦਲਦੇ ਜਗ੍ਹਾ, ਤੇ ਉਦੋਂ ਵੀ ਆਪਾਂ ਮੰਨ ਲਓ ਆਹ ਪਾ ਕੇ ਨਾ ਜੇ ਮੰਨ ਲਓ ਵਾਲ ਝੜਦੇ ਵੀ ਆ, ਇਹ ਵੈਸੇ ਇਹਦੀ ਸਮੈਲ ਤੇ ਥੋੜ੍ਹੀ ਜਿਹੀ ਹੁੰਦੀ ਆ, ਪਰ ਆਪਾਂ ਸਿਰਫ ਇੱਕ ਕੱਪ ਪਾਣੀ ਲੈਣਾ, ਉਹਦੇ ਵਿੱਚ ਦੋ ਟੇਬਲ ਸਪੂਨ ਇਹਦੇ ਪਾਉਣੇ ਆ। ਮੇਰਾ ਹਾਲੇ ਥੋੜ੍ਹਾ ਜਿਹਾ ਯੂਜ਼ ਹੋਇਆ, ਪਹਿਲਾਂ ਮੇਰਾ ਖਤਮ ਹੋ ਗਿਆ ਸੀ। ਤੇ ਇਹ ਵੀ ਆਪਣੇ ਵਾਲਾਂ ਵਾਸਤੇ ਵਧੀਆ ਹੁੰਦਾ ਵਾ। ਤੇ ਜੇ ਤੁਸੀਂ ਇਹ ਨਹੀਂ ਯੂਜ਼ ਕਰਨਾ ਤੇ ਆਪਾਂ ਮੰਨ ਲਓ ਕਿ ਜਿੱਦਾਂ ਨਿੰਮ ਤੁਹਾਨੂੰ ਮੈਂ ਦੱਸਿਆ ਵਾ ਹਨਾ, ਉਹਨੂੰ ਵੀ ਤੁਸੀਂ ਪਾਣੀ ਉਬਾਲ ਕੇ ਉਹ ਵੀ ਲਾਸਟ ਰਿੰਜ ਉਹਦਾ ਵੀ ਕਰ ਸਕਦੇ ਹੋ।
ਹੂੰ।
ਤੇ ਲਾਸਟ ਮਤਲਬ ਕਿ ਪਾਣੀ ਇਹਦੇ ਇਹਦੇ ਨਾਲ ਵਾਲ ਧੋਣੇ ਨੇ ਲਾਸਟ ਜਿਹੜੇ ਧੋਣੇ ਆ। ਤੇ ਫਿਰ ਉਸ ਤੋਂ ਬਾਅਦ ਕਈ ਯੂਜ਼ ਕਰਦੇ ਨੇ ਸੀਰਮ, ਕਿ ਮਤਲਬ ਥੋੜੇ ਜਿਹੇ ਵਾਲਾਂ ਨੂੰ ਟਾਵਲ ਡਰਾਈ ਕਰਕੇ ਆਪਾਂ ਸੀਰਮ ਯੂਜ਼ ਕਰਦੇ ਆ। ਤੇ ਮੈਂ ਸੀਰਮ ਨਹੀਂ ਯੂਜ਼ ਕਰਦੀ ਹੈਗੀ, ਤੇ ਮੈਂ ਇਹੀ ਥੋੜਾ ਜਿਹਾ ਲੈ ਕੇ ਨਾ ਤੇ ਇਹਨੂੰ ਆਪਣੇ ਵਾਲਾਂ 'ਚ ਗਿੱਲਿਆਂ ਗਿੱਲਿਆਂ ਦੇ ਵਿੱਚ ਹੀ ਲਾ ਲੈਂਦੀ ਆ। ਬਸ ਮੈਂ ਇਹੀ ਯੂਜ਼ ਕਰਦੀ ਆ। ਤੇ
ਉਹ ਜਿਹੜਾ ਵਾ ਉਹ ਪੀ ਵੀ ਸਕਦੇ ਹਨਾ, ਉਰਲਾ ਉਰਲਾ ਇਹ ਵਾਲਾ ਹਨਾ।
ਇਹ ਵਾਲਾ ਹਾਂ ਪੀ ਵੀ ਸਕਦੇ ਨੇ, ਹਾਂ ਪੀਂਦੇ ਨੇ ਕਈ।
ਇਹਦੀਆਂ ਵੀ ਮੈਂ ਇੱਕ ਦਿਨ ਵੇਖਣਾ ਵਾਹਵਾ ਫਾਇਦੇ ਨੇ।
ਹਾਂਜੀ, ਬੜੇ ਫਾਇਦੇ ਹੁੰਦੇ ਇਹਦੇ ਤੇ।
ਕੋਲੇਸਟ੍ਰੋਲ ਜਿਹੜਾ ਹੁੰਦਾ ਬੈਡ, ਉਹ ਵੀ ਵੀ ਘਟਾਉਂਦਾ ਵਾ।
ਅੱਛਾ,
ਹੂੰ।
ਇੱਕ ਚਮਚ ਪਾਉਂਦੇ ਨੇ ਸਿਰਫ, ਅੱਧਾ ਕੁ ਚਮਚ।
ਆਹੋ, ਮੈਂ ਉਦੋਂ ਪੀਤਾ ਸੀ ਇੱਕ ਦੋ ਵਾਰੀ ਥੋੜਾ ਜਿਹਾ ਜਿੱਦਾਂ।
ਹੂੰ, ਕਸੈਲਾ ਜਿਹਾ ਹੁੰਦਾ ਵਾ, ਕੌੜਾ ਕੌੜਾ ਜਿਹਾ ਹੁੰਦਾ ਵਾ, ਪੀ ਸਕਦੇ ਆ।
ਹਾਂ। ਹੂੰ।
ਵਧੀਆ ਚੀਜ਼ ਹੈ ਇਹ, ਕਿਹੜੀ ਮਾੜੀ ਚੀਜ਼ ਹੈ।
ਮੈਂ ਵੇਖਿਆ ਫੋਨ ਤੇ ਤੇ ਮੈਂ ਕਿਹਾ ਚੱਲ ਭਲਾ ਵੇਹਨੇ ਆ ਕਿਸ ਤਰ੍ਹਾਂ ਦਾ ਵਾ।
ਹੂੰ
ਤੇ ਉਹ ਜਿਹੜਾ ਪਹਿਲੀ ਬੋਤਲ ਤੇਰੀ ਮੁੱਕ ਗਈ, ਉਹ 'ਚ ਮੈਂ ਪਾਇਆ ਉਹਨਾਂ ਇਹ ਦੋ ਪਾਈ ਚਮਚੇ ਗਲਾਸ ਦੇ ਵਿੱਚ ਮੈਂ ਹੀ ਪਾਏ, ਤੇ ਉਹ ਸਿਪ ਸਿਪ ਕਰਕੇ ਤੇ ਉਹ ਸਿਪ ਸਿਪ ਕਰਕੇ ਤੇ ਪੀਤਾ ਨਹੀਂ ਜਾਂਦਾ।
ਹੂੰ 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 ਹੂੰ
ਮੈਂ ਕੱਟ ਕੱਟ ਕਰਤਾ ਤੇ
ਗਟ ਗਟ ਕਰਕੇ ਪੀ ਗਏ ਤੁਸੀਂ। ਬਸ ਇਹੀ ਮੈਂ ਚੀਜ਼ਾਂ ਆਪਣੇ ਵਾਲਾਂ ਦੇ ਵਿੱਚ ਯੂਜ਼ ਕਰਦੀ, ਤੇ ਇਹ ਮੈਂ ਇਹ ਨਹੀਂ ਕਿ ਜਦੋਂ ਸਿਰ ਧੋਣਾ ਉਦੋਂ ਯੂਜ਼ ਕਰਦੀ, ਕਈ ਵਾਰੀ ਸਿਰਫ ਮੈਂ ਇਕੱਲਾ ਸ਼ੈਂਪੂ ਨਾਲ ਤੇ ਉਸ ਤੋਂ ਬਾਅਦ ਆਹ ਯੂਜ਼ ਕਰ ਲੈਂਦੀ ਹਾਂ। ਤੇ ਜਾਂ ਆਹ ਆ ਇਹਨੂੰ ਮੈਂ ਕਦੇ ਕਦਾਈ ਯੂਜ਼ ਕਰਦੀ, ਹਫਤੇ ਵਿੱਚ ਸਿਰਫ ਇੱਕ ਵਾਰ ਜਾਂ ਪੰਦਰਾਂ ਦਿਨਾਂ ਨੂੰ।
ਮਹਿੰਗੀ ਚੀਜ਼ ਇੱਕੋ ਹੀ ਸਰਫ ਦੇ, ਉਹ ਵੀ ਕਦੇ ਕਦੇ।
ਹਾਂ, ਤੇ ਬਾਕੀ ਹਨਾ, ਬਾਕੀ ਇਹ ਕਿ ਸਾਡਾ ਜਿੰਨਾ ਕੁ ਬਜਟ ਆ ਅਸੀਂ ਉਸ ਹਿਸਾਬ ਦੇ ਨਾਲ ਹਨਾ ਚੱਲਦੇ ਆ, ਤੇ ਤੁਹਾਡਾ ਜੇ ਹਿਸਾਬ ਦਾ ਬਜਟ ਆ ਤੁਸੀਂ ਉਸ ਹਿਸਾਬ ਨਾਲ ਚੱਲੋ।
ਸਿਆਣੀ ਕੁੜੀ।
ਬਾਕੀ ਸਾਰਾ ਜਿਹੜਾ ਇਹ ਵਾ ਕਿ ਸਾਨੂੰ ਥੋੜੀ ਜਿਹੀ ਆਪਣੇ ਵਾਲਾਂ ਦੀ ਕੇਅਰ ਕਰਨੀ ਪੈਂਦੀ ਆ, ਮਸਾਜ ਵਗੈਰਾ ਜੇਕਰ ਆਪਾਂ ਪ੍ਰੋਪਰ ਕਰੀਏ ਨਾ ਆਪਣੇ ਵਾਲਾਂ ਦੀ, ਮੰਨ ਲਓ ਜੇ ਉੱਦਾਂ ਨਹੀਂ ਅਸੀਂ ਕਰਦੇ ਹੈਗੇ, ਜਦੋਂ ਅਸੀਂ ਪੈਸੇ ਖਰਚ ਕੇ ਕਿਸੇ ਡਾਕਟਰ ਕੋਲੋਂ ਜਾਂ ਕਿਤੇ ਆਪਾਂ ਆਇਲ ਮੰਗਵਾਉਂਦੇ ਆ ਨਾ, ਫਿਰ ਅਸੀਂ ਲਾਉਂਦੇ ਉਹਨੂੰ ਲਗਾਤਾਰ ਤੇ ਉਹਦੀ ਮਸਾਜ ਕਰਦੇ ਤੇ ਸਾਨੂੰ ਲੱਗਦਾ ਹਾਂ ਕਿ ਸਾਨੂੰ ਇਹ ਚੀਜ਼ ਦੇ ਰਿਜ਼ਲਟ ਮਿਲਣ ਦੇ ਨੇ।
ਹੂੰ
ਤੇ ਬਾਕੀ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਨਾ, ਜੇ ਆਪਾਂ ਖੁਦ ਵੀ ਆਪਣੇ ਸੋਚੀਏ ਕਿ ਹਾਂ ਕਿ ਸਾਨੂੰ ਅਸੀਂ ਕਰਨੇ ਆਪਣੇ ਵਾਲ ਲੰਮੇ ਕਰਨੇ ਜਾਂ ਸਾਨੂੰ ਵਾਲ ਮੋਟੇ ਚਾਹੀਦੇ ਨੇ, ਤੇ ਥੋੜੀ ਜਿਹੀ ਮਸਾਜ ਜੇ ਕਰੀਏ ਲਗਾਤਾਰ। ਇਹ ਇਹ ਅਸੀਂ ਨੁਕਤਾ ਅਪਣਾਇਆ ਵੀ ਆ ਹਨਾ ਪਿੰਦਰ ਦੇ ਉੱਪਰ।
ਹੂੰ
ਜਦੋਂ ਸਾਡਾ ਨਵਾਂ ਨਵਾਂ ਵਿਆਹ ਹੋਇਆ ਸੀ ਨਾ, ਪਿੰਦਰ ਦੇ ਵਾਲ ਜਿਹੜੇ ਬੜੇ ਜ਼ਿਆਦਾ ਮਤਲਬ ਕਿ ਵਾਈਟ ਹੀ, ਹੁਣ ਫੇਰ ਇਹਨਾਂ ਦੇ ਹੋਏ ਕਿਉਂਕਿ ਇੰਨਾ ਧਿਆਨ ਨਹੀਂ ਦਿੱਤਾ ਜਾਂਦਾ। ਤੇ ਉਦੋਂ ਅਸੀਂ ਯੂਜ਼ ਕਰਦੇ ਹੁੰਦੇ ਆ ਇਹਨਾਂ ਦੇ ਵਾਲਾਂ ਵਿੱਚ ਡੇਲੀ ਯੂਜ਼ ਕੀਤਾ ਸੀ ਇੱਕ ਮਹੀਨਾ ਹਨਾ, ਇੱਕ ਦੋ ਮਹੀਨੇ ਆਪਾਂ ਲਗਾਤਾਰ ਕੀਤਾ ਸੀ ਨਾ, ਤੇ ਇਹਨਾਂ ਦੇ ਵਾਲ ਹਾਂ ਜ਼ਿਆਦਾ ਹੀ ਕੀਤਾ ਹੋਊਗਾ।
ਹੂੰ। ਮਹੀਨੇ ਤੋਂ ਤਾਂ ਹੀ ਹੋ ਗਿਆ। ਹਾਂ,
ਤੇ ਹੁਣ ਇਹ ਕਿ ਹੁਣ ਨਾਲ ਅਗਮ ਹੀ ਆ, ਘਰ ਦਾ ਕੰਮ ਹੀ ਆ, ਵੀਡੀਓਜ਼ ਵੀ ਉਦੋਂ ਕਿਹੜੀਆਂ ਆਪਾਂ ਵੀਡੀਓ ਬਣਾਉਂਦੇ ਹੁੰਦੇ ਸੀ, ਤੇ ਇਹਨਾਂ ਦੇ ਵਾਲ ਬਲੈਕ ਜਿਹੜੇ ਮਤਲਬ ਹੋ ਗਏ ਸੀ, ਤੇ ਹੁਣ ਫੇਰ ਹੋਣਦੇ ਨੇ ਵਾਈਟ। ਤੇ ਹੁਣ ਅਸੀਂ ਫੇਰ ਸੋਚਿਆ ਵਾ ਕਿ ਜਿਹੜਾ ਹੁੰਦਾ ਵਾ ਕਿਹੜਾ ਸਰੋਂ ਦਾ ਤੇਲ, ਤੇ ਉਹ ਜਿਹੜਾ ਵਾ ਹੁਣ ਫੇਰ ਇਹਨਾਂ ਦੇ ਮਸਾਜ ਕਰਿਆ ਕਰਨੇ, ਤੇ ਜਿਹੜੇ ਕੁਝ ਪੁਆਇੰਟ ਹੁੰਦੇ ਨੇ ਤੇ ਉਹਨਾਂ ਨੂੰ ਵੀ ਦਬਾਉਣ ਦੇ ਨਾਲ ਬੜਾ ਮਤਲਬ ਕਿ ਫਰਕ ਪੈਂਦਾ ਵਾ।
ਸਰੋਂ ਦਾ।
ਕੁਝ ਕੁਝ ਐਕਸਰਸਾਈਜ਼ ਵਗੈਰਾ ਵੀ ਹੁੰਦੀਆਂ ਨੇ, ਪਰ ਸਾਡੇ ਹਨਾ ਇੰਨੀਆਂ ਨਹੀਂ ਹੁੰਦੀਆਂ ਹੈਗੀਆਂ।
ਹੂੰ
ਬਾਕੀ ਇਹ ਕਿ ਥੋੜਾ ਕੁ ਧਿਆਨ ਰੱਖੀਏ, ਮਾੜੀ ਮੋਟੀ ਕੇਅਰ ਕਰੀਏ ਨਾ, ਤੇ ਇਹ ਵਾ ਕਿ ਵਾਲ ਜਿਹੜੇ ਆਪਣੇ ਬੜੇ ਵਧੀਆ ਹੋ ਜਾਂਦੇ ਨੇ। ਤੇ ਤੁਸੀਂ ਵੀ ਥੋੜੀ ਕੇਅਰ ਕਰ ਸਕਦੇ ਹੋ। ਤੇ ਜੇ ਤੁਸੀਂ ਹੋਰ ਕੋਈ ਵੀ ਸਵਾਲ ਜਵਾਬ ਪੁੱਛਣਾ ਹੋਏ ਤੇ ਲਾਸਟ ਤੇ ਲਾਸਟ ਤੇ ਕਹਿਣੀ ਤੁਸੀਂ ਕਮੈਂਟ ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਕਰ ਸਕਦੇ ਹੋ। ਤੇ ਇਹੀ ਕੁਝ ਮੈਂ ਯੂਜ਼ ਕਰਦੀ ਹਾਂ। ਤੇ ਬਾਕੀ ਇਹ ਕਿ ਸਾਡੇ ਦੂਜੇ ਚੈਨਲ ਦੇ ਉੱਤੇ ਵੀਡੀਓ ਚੱਲਣ ਦੀ ਪਿੰਦਰ ਨਾਮ ਦੇ ਉੱਤੇ ਮਾਣ, ਜੇਕਰ ਕਿਸੇ ਨੇ ਵੀ ਨਹੀਂ ਦੇਖੀ ਤੇ ਪਲੀਜ਼ ਤੁਹਾਨੂੰ ਰਿਕੁਐਸਟ ਹੈ ਕਿ ਜਾ ਕੇ ਵੀਡੀਓ ਵੇਖੋ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਆ। ਤੇ ਜੇ ਤੁਸੀਂ ਵਾਲਾਂ ਦੇ ਰਿਲੇਟਡ ਹੋਰ ਕੁਝ ਵੀ ਪੁੱਛਣਾ ਚਾਹੁੰਦੇ ਹੋ ਤੇ ਉਹ ਵੀ ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ, ਤੇ ਮੈਂ ਤੁਹਾਨੂੰ ਫਿਰ ਉਹਦਾ ਰਿਪਲਾਈ ਜ਼ਰੂਰ ਕਰਾਂਗੀ। ਤੇ ਜੇਕਰ ਤੁਸੀਂ ਕਹੋਗੇ ਇਹਨਾਂ ਸਾਰਿਆਂ ਨੂੰ ਕਿੱਦਾਂ ਤੁਸੀਂ ਯੂਜ਼ ਕਰਦੇ ਹੋ, ਕਿੱਦਾਂ ਮਸਾਜ ਕਰਦੇ ਹੋ, ਤੇ ਉਹ ਵੀ ਤੁਸੀਂ ਦੱਸ ਸਕਦੇ, ਫਿਰ ਤੁਹਾਨੂੰ ਉਹ ਵਲੌਗ ਬਣਾ ਕੇ ਵੀ ਦੱਸ ਦਾਂਗੇ।
ਹੂੰ
ਬਾਕੀ ਇਹ ਕਿ ਤੁਹਾਡੇ ਕਮੈਂਟ ਆਉਂਦੇ ਕਿ ਤੁਸੀਂ ਕਿਹੜਾ ਆਇਲ ਯੂਜ਼ ਕਰਦੇ, ਕਿਹੜਾ ਸ਼ੈਂਪੂ ਯੂਜ਼ ਕਰਦੇ ਹੋ, ਤੇ ਉਹ ਮੈਂ ਤੁਹਾਨੂੰ ਦੱਸਤਾ ਵਾ। ਸ਼ੈਂਪੂ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ, ਇਹ ਨਹੀਂ ਕਿ ਮੇਰੇ ਕਹਿਣ ਤੇ ਤੁਸੀਂ ਜਿਹੜੀ ਮੈਂ ਚੀਜ਼ ਕਵਾਂਗੀ ਤੁਸੀਂ ਉਹ ਯੂਜ਼ ਕਰਨੀ ਹੈ।
ਹੂੰ
ਜਿਹੜੀ ਚੀਜ਼ ਤੁਹਾਨੂੰ ਚੰਗੀ ਲੱਗਦੀ ਹੈ ਉਹ ਤੁਸੀਂ ਯੂਜ਼ ਕਰ ਸਕਦੇ ਹੋ। ਚਲੋ ਜੀ ਠੀਕ ਆ, ਓਕੇ ਬਾਏ। ਹੁਣ ਤੁਹਾਨੂੰ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਾ।
ਤੇ ਹੁਣ ਨੈਕਸਟ ਬਲੌਗ ਕਿਹੜਾ ਆਵੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ।